ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਭਰਾਵੋ। ਗੱਲਬਾਤ ਕਰਦੇ ਆਪਾਂ ਖਰਬੂਜੇ ਬਾਰੇ ਵੀ ਕੁਝ ਚੀਜ਼ਾਂ ਵਿੱਚ ਅਸੀਂ ਨੁਕਸਾਨ ਵੀ ਖਾਧਾ ਹੈ, ਫਾਇਦਾ ਹੋਇਆ ਹੋਵੇ ਚਾਹੇ ਨਾ ਹੋਵੇ ਬਾਅਦ ਦੀਆਂ ਗੱਲਾਂ, ਲੇਕਿਨ ਨੁਕਸਾਨ ਸਾਡਾ ਜਿਹੜਾ ਹੋਇਆ ਉਹ ਬਿਲਕੁਲ ਕਲੀਅਰ ਹੈ। ਜਿਹੜਾ ਤਾਂ ਬੰਦਾ ਉਹ ਚੀਜ਼ ਨੂੰ ਸਮਝਦਾ ਹੈ, ਜਿਹਦੇ ਤਾਂ ਦਿਮਾਗ 'ਚ ਗੱਲ ਹੈਗੀ ਵੀ ਹਾਂ ਅਸੀਂ ਇਹ ਚੀਜ਼ ਨੁਕਸਾਨ ਖਾਧਾ ਹੈ, ਉਹ ਤਾਂ ਉਹ ਚੀਜ਼ ਨੂੰ ਸਮਝ ਸਕਦਾ। ਜਿਹਨੂੰ ਐਂ ਲੱਗੇ ਵੀ ਕੋਈ ਗੱਲ ਨਹੀਂ, ਇਹ ਫਸਲ ਹੀ ਹੈ, ਆਪਾਂ ਬੀਜ ਲਈ, ਖਹਿੜਾ ਛੁੱਟ ਗਿਆ, ਬਸ ਉਹ ਬਰਾਬਰ ਹੈ, ਉਹਨਾਂ ਵਾਸਤੇ ਇਹ ਕੁਛ ਵੀ ਕਹਿਣਾ ਸਹੀ ਨਹੀਂ ਹੈਗਾ, ਕਿਉਂਕਿ ਉਹਨਾਂ ਤਾਂ ਫਿਰ ਸਿਰਫ ਇਹ ਹੈ ਵੀ ਫਸਲ ਬੀਜੀ, ਉਹ ਚੰਗੀ ਹੋਈ, ਮੰਦੀ ਹੋਈ, ਮਾੜੀ ਹੋਈ, ਜਿਵੇਂ ਹੋਈ, ਬਸ ਉਹ ਸੈਟਿਸਫਾਈ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਕਿਹੜੀ ਚੀਜ਼ ਬਾਰੇ ਗੱਲ ਕਰਦੇ ਹਾਂ, ਮੇਰੇ ਨਾਲ ਬਣੇ ਰਹੋ। ਹਾਂਜੀ ਦੋਸਤੋ, ਆਪਾਂ ਹੁਣ ਕੀ ਗੱਲ ਕਰਦੇ? ਜਿਹੜੇ ਤੁਸੀਂ ਖਰਬੂਜੇ ਆਪਾਂ ਖੜੇ ਹੋਏ ਹਾਂ, ਜੇ ਤੁਸੀਂ ਦੇਖੋਗੇ ਇਹ ਖਰਬੂਜਾ ਜਿਹੜਾ ਦੂਜੇ ਖਰਬੂਜੇ ਨਾਲੋਂ ਪਛੇਤਾ ਲੱਗਿਆ ਹੋਇਆ, ਤੇ ਪਛੇਤਾ ਲੱਗਣ ਦੇ ਨਾਲ ਜਿਹੜੇ ਇਹਦੇ ਸਾਈਜ਼ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਤੁਸੀਂ ਹਰੇਕ ਖਰਬੂਜੇ ਦੇਖੋਗੇ ਜਿਹੜਾ ਸਾਈਜ਼ ਇਹਦਾ ਬਹੁਤ ਪਿਆਰਾ ਸਾਈਜ਼ ਬਣਿਆ ਹੋਇਆ। ਲੇਕਿਨ ਜਿਹੜਾ ਖਰਬੂਜਾ ਸਾਡਾ ਅਗੇਤਾ ਲੱਗਿਆ ਸੀ, ਉਹਨੇ ਜਿਹੜਾ ਨੁਕਸਾਨ ਹੈ ਸਾਡਾ ਉਹ ਬਹੁਤ ਜ਼ਿਆਦਾ ਕੀਤਾ। ਜ਼ਿਆਦਾ ਕਿਉਂ ਕੀਤਾ? ਕਿਉਂਕਿ ਉਹ ਸਮੇਂ ਦੇ ਮੁਤਾਬਕ ਜਿਹੜਾ ਫਰੂਟ ਦਾ ਜਿਹੜਾ ਸਾਈਜ਼ ਸੀਗਾ, ਜਿਹੜਾ ਅਗੇਤਾ ਲੱਗਿਆ ਖਰਬੂਜੇ, ਉਹ ਸਾਈਜ਼ ਪੂਰਾ ਨਹੀਂ ਬਣਾ ਸਕਿਆ। ਤੇ ਜਿਹੜਾ ਸਾਡਾ ਲੱਗਿਆ ਪਛੇਤਾ, ਉਹਦਾ ਖਰਬੂਜੇ ਜਿਹੜਾ ਸਾਈਜ਼ ਆ ਉਹ ਬਹੁਤ ਜ਼ਿਆਦਾ ਪਿਆਰਾ। ਹੁਣ ਮੰਨ ਲਓ ਕਿ ਜਿਹੜਾ ਅਗੇਤਾ ਫਰੂਟ ਲੱਗਿਆ ਸੀ ਉਹ ਛੇ ਸੌ ਗ੍ਰਾਮ ਦਾ, ਜਿਹੜਾ ਸਾਡਾ ਪਛੇਤਾ ਲੱਗਿਆ ਸੀਗਾ ਉਹ ਸਾਡਾ ਤਕਰੀਬਨ ਨੌ ਸੌ ਗ੍ਰਾਮ, ਸਾਢੇ ਨੌ ਸੌ ਗ੍ਰਾਮ ਤੇ ਕਿਲੋ ਤੋਂ ਵੀ ਕਈ ਵਾਰੀ ਵਿੱਚ ਪਾਰ ਹੈਗਾ। ਹੁਣ ਇਹ ਚੀਜ਼ ਦਾ ਫਰਕ ਕਿੱਥੇ ਪਿਆ? ਕਿਸਾਨ ਵੀਰੋ, ਗੱਲਾਂ ਦੋ ਨੇ। ਜੇ ਤੁਸੀਂ ਕਾਮਯਾਬ ਹੋਣਾ ਹੈ ਤਾਂ ਸਾਨੂੰ ਸਾਡੇ ਗਵਾਂਢੀ ਸੂਬਿਆਂ ਨਾਲ ਵੀ ਤਾਲਮੇਲ ਰੱਖਣਾ ਪੈਣਾ। ਸਾਡੇ ਉੱਥੇ ਨੁਕਸਾਨ ਡਬਲ ਜਾ ਕੇ ਹੋ ਜਾਂਦਾ। ਕਿਉਂ ਹੋ ਜਾਂਦਾ? ਸਪੋਜ਼ ਕਰੋ ਸਾਡਾ ਗਵਾਂਢੀ ਸੂਬਾ ਹੈ, ਉੱਥੇ ਜਿਹੜੀ ਕ੍ਰੌਪ ਹੈ ਹੋਰ ਤਰੀਕੇ ਦੀ ਹੈ, ਉੱਥੇ ਉਹ ਅਗੇਤਾ ਲਾਉਂਦੇ ਆ ਤਾਂ ਚੱਲ ਵੀ ਜਾਂਦਾ। ਤੇ ਸਾਨੂੰ ਮਾਰ ਕਿੱਥੇ ਪੈਂਦੀ ਹੈ? ਅਸੀਂ ਵੀ ਅਗੇਤਾ ਲਾ ਲੈਂਦੇ ਹਾਂ ਤੇ ਸਾਡਾ ਖਰਬੂਜਾ ਤੇ ਉਹਨਾਂ ਖਰਬੂਜਾ ਆ ਕੇ ਬਰਾਬਰ ਟੁੱਟਦੇ ਆ, ਤੇ ਜਿੱਥੇ ਸਾਡਾ ਝਾੜ ਘੱਟ ਹੁੰਦਾ ਉਹਨਾਂ ਖਰਬੂਜਾ ਝਾੜ ਜ਼ਿਆਦਾ ਹੁੰਦਾ, ਉਹ ਸਾਨੂੰ ਆ ਕੇ ਰੇਟ 'ਚ ਨੱਪ ਲੈਂਦਾ। ਜਿਹੜਾ ਸਾਡਾ ਇਹ ਸਿਸਟਮ ਚਾਹੀਦਾ ਵੀ ਸਾਨੂੰ ਉਸ ਤਰੀਕੇ ਨਾਲ ਖਰਬੂਜਾ ਲਾਉਣਾ ਚਾਹੀਦਾ, ਉਹ ਡੇਟਾਂ ਲਾਉਣਾ ਚਾਹੀਦਾ ਜਦੋਂ ਸਾਡਾ ਗਵਾਂਢੀ ਸੂਬੇ ਦਾ ਖਰਬੂਜਾ ਆਉਣਾ ਮਾਰਕੀਟ 'ਚ ਬੰਦ ਹੋ ਤੇ ਸਾਡਾ ਸਟਾਰਟ ਹੋਵੇ। ਹੁਣ ਅਸੀਂ ਸਾਡਾ ਸਹੀ ਤਰੀਕੇ ਦੇਖੀਏ, ਸਾਡਾ ਐਂ ਮੰਨ ਲਓ ਵੀ ਮੈਂ ਡਿਸਟ੍ਰਿਕਟ ਮਾਨਸਾ ਦੇ ਵਿੱਚ ਗੱਲ ਕਰਦਾ, ਹੋ ਸਕਦਾ ਕੋਈ ਅਦਰਵਾਈਜ਼ ਅਗੇਤਾ ਪਛੇਤਾ ਲੱਗਦਾ, ਆਪਾਂ ਕਹਿ ਨਹੀਂ ਸਕਦੇ। ਤੇ ਉੱਥੇ ਫਿਰ ਕੀ ਸਿਸਟਮ ਬਣਦਾ ਵੀ ਜਿਹੜਾ ਸਾਡਾ ਖਰਬੂਜਾ ਤੋੜਨ ਦਾ ਹੱਕ ਬਣਦਾ ਸਾਡਾ ਪੱਚੀ ਅਪ੍ਰੈਲ ਤੋਂ ਜਾਂ ਵੀਹ ਅਪ੍ਰੈਲ ਤੋਂ ਬਾਅਦ ਸਾਡਾ ਖਰਬੂਜਾ ਤੋੜਨ ਦਾ ਹੱਕ ਬਣਦਾ, ਤੇ ਜਿਹੜਾ ਅਸੀਂ ਵੀਹ ਤੋਂ ਪੱਚੀ ਅਪ੍ਰੈਲ ਤੋਂ ਬਾਅਦ ਤੋੜਾਂਗੇ ਸਾਨੂੰ ਉਹਦਾ ਰੇਟ ਵੀ ਮਿਲ ਜਾਣਾ ਤੇ ਸਾਨੂੰ ਉਹਦਾ ਸਾਈਜ਼ ਵੀ ਮਿਲ ਜਾਣਾ।
ਸੋ ਇਹ ਚੀਜ਼ਾਂ ਕਰਕੇ ਆਪਾਂ ਕਹਿੰਦੇ ਹੁੰਦੇ ਹਾਂ ਵੀ ਤੁਸੀਂ ਸਮਾਂ ਸਮਰੱਥ ਹੈ ਅਤੇ ਸਮੇਂ ਦੇ ਹਿਸਾਬ ਨਾਲ ਚੱਲਾਂਗੇ ਤਾਂ ਆਪਾਂ ਕਾਮਯਾਬ ਰਵਾਂਗੇ, ਨਹੀਂ ਨੁਕਸਾਨ ਕਰ ਲਾਂਗੇ। ਇਸ ਵਾਰ ਖਰਬੂਜੇ ਦਾ ਜਿਹੜਾ ਸਾਈਜ਼ ਆ ਬਹੁਤ ਛੋਟਾ ਬਣਿਆ ਅਤੇ ਸਾਡੇ ਜ਼ਿਮੀਂਦਾਰ ਦਾ ਉਹਦੇ ਵਿੱਚ ਝਾੜ ਦੇ ਵਿੱਚ ਬਹੁਤ ਭੈੜਾ ਅਸਰ ਪਿਆ। ਅਤੇ ਜੇ ਸਾਈਜ਼ ਹੁਣ ਜਿਵੇਂ ਆਪਾਂ ਖੜ੍ਹੇ ਹਾਂ ਖਰਬੂਜੇ 'ਚ, ਇਹ ਪਛੇਤਾ ਲੱਗਿਆ ਸੀ, ਇਹਦਾ ਜਿਹੜਾ ਸਾਈਜ਼ ਆ ਬਹੁਤ ਜ਼ਿਆਦਾ ਸੋਹਣਾ ਹੈ। ਨੌ ਸੌ ਗ੍ਰਾਮ ਤੋਂ ਤਕਰੀਬਨ ਹਰੇਕ ਜਿਹੜਾ ਖਰਬੂਜਾ ਹੈ ਉਹ ਪਲੱਸ ਹੀ ਹੈ ਅਤੇ ਨਹੀਂ ਆਮ ਛੇ ਸਾਢੇ ਛੇ ਸੌ ਗ੍ਰਾਮ 'ਤੇ ਖੜ੍ਹੇ ਹੋਏ ਹੈ। ਸੋ ਧੰਨਵਾਦ, ਵੀਡੀਓ ਸੋਹਣੀ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸਭ ਦਾ, ਜਿਉਂਦੇ ਰਹੋ, ਸਤਿ ਸ਼੍ਰੀ ਅਕਾਲ ਜੀ।